ਨਾਬਾ ਸ਼ਹਿਰ ਦੇ ਵਿੱਚ ਉਹਨਾਂ ਰੇਤੇ ਵਾਲੇ ਟੀਪਰਾਂ ਦੀ ਖੈਰ ਨਹੀਂ ਜਿਹੜੇ ਰੇਤੇ ਵਾਲੇ ਟੀਪਰ ਬਿਨਾ ਨੰਬਰ ਪਲੇਟ ਜਾਂ ਓਵਰਲੋਡਿੰਗ ਲੈ ਕੇ ਜਾ ਰਹੇ ਨੇ ਉਹਨਾਂ ਦੇ ਚਲਾਨ ਹੋਣਗੇ ਦੱਬ ਕੇ ਤੁਸੀਂ ਦੇਖੋ ਇਹ ਨਿਊਜ਼ ਸਾਡੇ ਨਾਲ ਟ੍ਰੈਫਿਕ ਦੇ ਇੰਚਾਰਜ ਨਾਬਾ ਬਲਵਿੰਦਰ ਸਿੰਘ ਜੀ ਨੇ ਗੱਲਬਾਤ ਕੀਤੀ ਤੇ ਗੱਲਬਾਤ ਕਰਦੇ ਹਾਂ ਉਹਨਾਂ ਨੂੰ ਦੱਸਿਆ ਕਿ ਰੇਤੇਵਾਰੇ ਟੀਪਰਾਂ ਦਾ ਟਾਈਮ ਵੀ ਚੇਂਜ ਕਰ ਦਿੱਤਾ ਜਿਸ ਟਾਈਮ ਸਕੂਲ ਟਾਈਮ ਲੱਗਣ ਤੇ ਔਰ ਸਕੂਲ ਟਾਈਮ ਦੀ ਛੁੱਟੀ ਹੋਣ ਤੇ ਰੇਤੇਵਾਰੇ ਟੀਪਰਾਂ ਨੂੰ ਟੀਪਰ ਚਲਾਉਣ ਤੋਂ ਮਨਾਹੀ ਕੀਤੀ ਐ ਬਾਕੀ ਸਕੂਲ ਦੀਆਂ ਸਾਰੀਆਂ ਬਸਾਂ ਵੈਨਾਂ ਦਾ ਵੈਨਾਂ ਦਾ ਚੈਕਿੰਗ ਕੀਤੀ ਗਈ ਐ ਵੀ ਉਹਨਾਂ ਕੋਲ ਕਾਗਜ਼ ਹੈ ਜਾਂ ਨਹੀਂ ਤੇ ਬੁਲਟ ਦੇ ਪੜਾਕੇ ਮਾਰਨ ਵਾਲਿਆਂ ਦੀ ਵੀ ਖੈਰ ਨਹੀਂ ਨਾਬੇ 'ਚ ਉਸ ਨੂੰ ਲੈ ਕੇ ਜੋ ਅਨਾਪਾ ਵਿਖੇ ਤੁਸੀਂ ਕੀ ਨਿਰਦੇਸ਼ ਦਿੱਤੇ ਨੇ ਜਪੈਨਾ ਵਾਲੇ ਸਾਡੇ ਮਾਨਯੋਗ ਐਸਐਸਪੀ ਸ਼੍ਰੀ ਵਰਨ ਸ਼ਰਮਾ ਜੀ ਆਈਪੀਐਸ ਦੇ ਹੁਕਮਾਂ ਮੁਤਾਬਕ ਐਸਪੀ ਟ੍ਰੈਫਿਕ ਸ਼੍ਰੀ ਕ੍ਰਿਸ਼ਨ ਕੁਮਾਰ ਪੰਥੇ ਡੀਐਸਪੀ ਸ਼੍ਰੀ ਅਛਰੂ ਰਾਮ ਜੀ ਸ਼ਰਮਾ ਇਹਨਾਂ ਦੇ ਹੁਕਮਾਂ ਮੁਤਾਬਕ ਅਸੀਂ ਜੋ ਸਕੂਲ ਦੀਆਂ ਗੱਡੀਆਂ ਚੱਲ ਰਹੀਆਂ ਨੇ ਜਿਨ੍ਹਾਂ 'ਚ ਓਵਰਲੋਡਿੰਗ ਬੱਚੇ ਕੋਈ ਫਿਟਨੈਸ ਨਹੀਂ ਜਾਂ ਕੋਈ ਕੰਡਮ ਗੱਡੀ ਆ ਤਾਂ ਉਹਦੇ ਬਣਦੇ ਚਲਾਨ ਕੀਤੇ ਗਏ ਇਦੇ ਦੌਰਾਨ ਅਸੀਂ ਜੋ ਟਿਪਰ ਚੱਲਦੇ ਨੇ ਓਵਰਲੋਡਿੰਗ ਓਵਰ ਸਪੀਡਿੰਗ ਉਹਨਾਂ ਦੇ ਮਾਲਕਾਂ ਨੂੰ ਤੇ ਡਰਾਈਵਰਾਂ ਨੂੰ ਬੁਲਾ ਕੇ ਹਦਾਇਤ ਕੀਤੀ ਕਿ ਸਕੂਲ ਟਾਈਮ ਜਦੋਂ ਲੱਗਦਾ ਜਾਂ ਛੁੱਟੀ ਹੁੰਦੀ ਆ ਉਸ ਟਾਈਮ ਆਪਣੇ ਟਿਪਰ ਮੂਵਮੈਂਟ ਨਾ ਕਰਨ। 2-3 ਘੰਟੇ ਸਵੇਰੇ ਤੇ ਦੁਪਹਿਰੇ 12 ਤੋਂ 3 ਉਸ ਟਾਈਮ ਸਕੂਲ ਦੀਆਂ ਬੈਨਾ ਸਕੂਲ ਦੀਆਂ ਬੱਸਾਂ ਤੇ ਮਾਪਿਓ ਖੁਦ ਕਈ ਵਾਰ ਲੈਣ ਆਉਂਦੇ ਨੇ ਬੱਚਿਆਂ ਨੂੰ ਤਾਂ ਉਸ ਟਾਈਮ ਰਸ਼ ਹੁੰਦਾ ਹੈ। ਇਸ ਕਰਕੇ ਭਾਰੀ ਵਾਹਨ ਨੂੰ ਭੀੜ ਭੜਾ ਇਲਾਕੇ ਵਿੱਚੋਂ ਗੁਜ਼ਰਨਾ ਬੰਦ ਕੀਤਾ ਗਿਆ। ਇਹ ਸਰ ਜਿਸ ਤਰ੍ਹਾਂ ਵੀ ਸਕੂਲ ਦੇ ਜਿਹੜੇ ਡਰਾਈਵਰ ਕਨੈਕਟਰ ਦੇ ਜੋ ਵਾਹਨ ਚਲਾਉਂਦੇ ਉਹਨਾਂ ਨੂੰ ਵੀ ਨਿਰਦੇਸ਼ ਦਿੱਤੇ ਗਏ ਨੇ। ਹਾਂਜੀ ਸਰ ਬਿਲਕੁਲ ਉਹਨਾਂ ਨੂੰ ਹਦਾਇਤ ਕੀਤੀ ਗਈ ਤੁਸੀਂ ਸਵੀਡ ਗਰਨ ਲਵਾਓ ਗੱਡੀ 'ਚ ਤਾਂ ਜੋ ਸਪੀਡ ਓਵਰ ਨਾ ਹੋ ਸਕੇ। ਆਪਣੀਆਂ ਸਾਰੀ ਫਿਟਨੈਸ ਸਰਟੀਫਿਕੇਟ ਰੱਖੋ। ਲਾਇਸੈਂਸ ਜ਼ਰੂਰੀ ਹੈ ਲਾਇਸੈਂਸ ਤੇ ਤਜਰਬਾ ਘੱਟੋ-ਘੱਟ 4-5 ਸਾਲ ਦਾ ਹੋਣਾ ਚਾਹੀਦਾ। ਵੀ ਉਹ ਵਾਹਨ ਚਲਾਉਂਦਾ ਹੋਵੇ ਉਹਨੂੰ ਡਰਾਈਵਿੰਗ ਆਂਦੀ ਹੋਵੇ। ਤੇ ਕਦੀ ਵੀ ਓਵਰਟੇਕਿੰਗ ਨਾ ਕਰੇ। ਓਵਰਲੋਡਿੰਗ ਨਾ ਕਰੇ ਓਵਰ ਸਪੀਡਿੰਗ ਨਾ ਕਰੇ ਹੋਰ ਜਿਸ ਤਰ੍ਹਾਂ ਸਰ ਦੇਖਣ ਚਾਇਆ ਕਈ ਮਤਲਬ ਕਿ ਜਿਵੇਂ ਬਹਿਨਾ ਤੇ ਕੰਡੈਕਟਰ ਨਹੀਂ ਹੁੰਦੇ ਔਰ ਬੱਚਿਆਂ ਨੂੰ ਉਹ ਛੱਡਣ ਜਾਂਦੇ ਆ ਪਿੰਡਾਂ ਵਿੱਚ ਤਾਂ ਬੱਚੇ ਨੂੰ ਉਹਨਾਂ ਮਤਲਬ ਕਿ ਲਾਉਣਾ ਬੱਚੇ ਨੂੰ ਕਰਨਾ ਉਸ ਨਾਲ ਸੰਬੰਧੀ ਕੋਈ ਨਿਰਦੇਸ਼ ਦਿੱਤੇ ਹੁੰਦੇ ਹਾਂਜੀ ਇਹਦੇ ਵਿੱਚ ਅਟੈਂਡੈਂਟ ਹੁੰਦਾ ਜੀ ਇੱਕ ਜਿਹੜਾ ਨਾਲ ਹੁੰਦਾ ਬੱਸ ਦੇ ਜਾਂ ਕੈਬ ਦੇ ਆਟੋ ਦੇ ਉਹ ਤਾਂ ਕਰਕੇ ਬੱਚੇ ਨੂੰ ਕਈ ਵਾਰ ਫੀਮੇਲ ਬੱਚਾ ਵੀ ਹੁੰਦਾ ਮੇਲ ਵੀ ਤਾਂ ਇਸ ਵੇਲੇ ਅਟੈਂਡੈਂਟ ਜ਼ਰੂਰੀ ਆ ਜਦੋਂ ਗੱਡੀ ਖੜਦੀ ਆ ਟਾਕੀ ਖੁੱਲਦੀ ਆ ਤਾਂ ਸੱਜੇ ਖੱਬੇ ਦੇਖ ਕੇ ਵੀ ਕੋਈ ਹੋਰ ਵਾਹਨ ਤਾਂ ਨਹੀਂ ਆ ਰਿਹਾ ਉਹਨੂੰ ਸੇਫ ਤਰੀਕੇ ਨਾਲ ਟੈਂਡਡ ਹੀ ਬੱਚੇ ਨੂੰ ਗੱਡੀ ਚੋਂ ਉਤਾਰਦਾ ਹੈ ਟੈਂਡਡ ਹੀ ਉਹਨੂੰ ਚੜਾਉਂਦਾ ਹੈ ਕੋਈ ਅਪੀਲ ਕਰਨਾ ਚਾਹੋਗੇ ਸਰ ਮੇਰੀ ਤਾਂ ਸਾਰੇ ਡਰਾਈਵਰਾਂ ਨੂੰ বাস ਕੰਡਕਟਰਾਂ ਨੂੰ ਜਿਹੜੇ ਵੀ ਆਪਣੇ ਸਕੂਲ ਵਾਹਨ ਚੱਲਦੇ ਨੇ ਉਹਨਾਂ ਨੂੰ ਅਪੀਲ ਹੈ ਕਿ ਆਪਣਾ ਸੇਫ ਸਕੂਲ ਜਿਹੜੀ ਪਾਲਿਸੀ ਬਣੀ ਆ ਅਫਸਰਾਂ ਵੱਲੋਂ ਉਹਦੇ ਨੀਮਾ ਮੁਤਾਬਕ ਚੱਲਣ ਅਗਰ ਉਹਨਾਂ ਮਨਤੀਵਾਂ ਨਾਲ ਨਹੀਂ ਚੱਲਣਗੇ ਤਾਂ ਉਹਨਾਂ ਦੇ ਬੰਦੇ ਚਲਾਨ ਕੀਤੇ ਜਾਣਗੇ ਚਲਾਨ ਕਰ ਵੀ ਰਹੇ ਆ ਹਦਾਇਤਾਂ ਵੀ ਦੇ ਰਹੇ ਆ ਤਾਂ ਜੋ ਐਸੀ ਦੁਰਘਟਨਾ ਦੁਆਰਾ ਨਾ ਵਾਪਰ ਸਕੇ ਥੈਂਕ ਯੂ